ਉਹ ਕਹਿੰਦੇ ਬੱਤੀ ਦੇ ਬਿੱਲ ਮਾਫ ਕੀਤੇ।
ਕਰਦੇ।
ਉਹ ਬੱਤੀ ਨੂੰ ਅੱਗ ਲਾ, ਬੱਤੀ ਖਾਣੀ ਯਾਰ।
ਅਹ ਕੁਲਦੀਪ ਸਿੰਘ ਧਾਰੀਵਾਲ ਤੇ ਕਹਿੰਦੇ ਮੈਂ ਬੜਾ ਕੰਮ ਕਰਾ ਰਿਹਾ ਜੀ।
ਉਹਨੇ ਕੱਖ ਨਹੀਂ ਕੀਤਾ, ਉਹਨੇ ਬੰਦੇ ਮਰਵਾਏ।
ਕਿਹੜੇ ਕਿ- ਕਿਹਨੂੰ ਕਿਹਨੂੰ ਪਸੰਦ ਕਰ ਰਹੇ ਹੋ ਇਸ ਟਾਈਮ?
ਅਸੀਂ ਆਏ ਪੰਜੇ ਨੂੰ।
ਏ
ਪੰਜੇ ਨੂੰ ਕਿਉਂ? ਕਾਰਨ ਕੀ ਆ?
ਪੰਜੇ ਕੰਮ ਕੀਤੇ ਸਾਡੇ, ਕੰਮ ਕੀਤੇ ਪੂਰੇ ਕੀਤੇ, ਦਸ ਸਾਲ ਕੰਮ ਕੀਤੇ ਆ।
ਨਹੀਂ, ਸਾਡੇ ਕੰਮ ਕੀਤੇ, ਕੰਮ ਪਹਿਲਾਂ ਤੋਂ ਕਰਦੇ ਆਏ ਆ।
ਪੰਜਾਹ ਸਾਲ ਤੇ ਜ- ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਲੈ ਕੇ ਅੱਜ ਤੱਕ ਕੋਈ ਵੀ ਕਮੀ ਦਸ ਕਾਂਗਰਸ ਨੇ ਛੱਡੀ ਹੋਵੇ। ਜਿੱਦਾਂ ਪਾਈ ਨਾ ਆਮ ਆਦਮੀ, ਜਿੱਦਾਂ ਵੋਟਾਂ ਪਾਈਆਂ ਉਦਾਂ ਹੀ ਰੋਂਦੇ।
ਪੰਜ ਕਿਲੋ ਦੀ ਮਿਲਣੀ ਸ਼ੁਰੂ ਹੋ ਗਈ।
ਉਹ ਵੀ ਉਹ ਵੀ ਖਾਈ ਤੇ ਆ
ਉਹ ਪੰਜ ਕਿਲੋ ਕਿੱਥੇ ਮਿਲ ਰਹੀ ਆ? ਸੈਂਟਰ ਦੀ ਆਉਣ ਦੀ ਪੰਜ ਕਿਲੋ ਮਿਲਣ ਡਈ ਆ, ਹੋਰ ਕਿਹਦੀ ਆਉਂਦੀ?
ਪੰਜ ਕਿਲੋ ਸੈਂਟਰ ਦੀ ਆਉਂਦੀ ਹੈ, ਆਪ ਨੇ ਮਤਲਬ ਕੁਛ ਨਹੀਂ।
ਕੋਈ ਦੱਸ, ਕੋਈ ਆ ਕੇ ਉੱਤੇ ਹੀ ਨੇ ਬੰਦੇ ਤੂੰ ਆਖਦੇ, ਅਸੀਂ ਸਾਰੇ ਬੰਦੇ ਪੁੱਛ ਕੇ ਨੂੰ ਮਿਲੀ ਆ।
ਅੰਮ੍ਰਿਤਸਰ ਦੇ ਲੋਕਾਂ ਦੇ ਵਿੱਚ ਕਾਫੀ ਚੋਣਾਂ ਨੂੰ ਲੈ ਕੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਜਿਸ ਨੂੰ ਲੈ ਕੇ ਅਸੀਂ ਅੰਮ੍ਰਿਤਸਰ ਦੇ ਰਾਇਸੰਸੀ ਵਿੱਚ ਪਹੁੰਚੇ ਹਾਂ ਤੇ ਲੋਕਾਂ ਨਾਲ ਵੀ ਅ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਅ, ਲੀਡਰ ਨੂੰ ਜਿਹੜਾ ਹੈ ਉਹਨਾਂ ਵੱਲੋਂ ਜਿਹੜਾ ਹੈ ਉਹ ਹੁੰਗਾਰਾ ਜਿਹੜਾ ਹੈ ਉਹ ਅ, ਦਿੱਤਾ ਜਾਏਗਾ। ਭਾਜੀ, ਕੀ ਨਾਮ ਕੀ ਹੈ ਤੁਹਾਡਾ ਜੀ? ਭਾਜੀ, ਕੀ ਨਾਮ ਕੀ ਹੈ ਤੁਹਾਡਾ ਬਾਪੂ ਜੀ?
ਬਲਦੇਵ ਸਿੰਘ।
ਬਾਪੂ ਜੀ, ਕਿੱਦਾਂ ਦਾ ਮਾਹੌਲ ਚੱਲ ਰਿਹਾ ਇੱਥੇ?
ਹਾਲ ਬੜਾ ਵਧੀਆ ਚੱਲੇਗਾ, ਸੋਹਣਾ ਚੱਲੇਗਾ,
ਚੱਲੇਗਾ ਬਹੁਤ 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 ਮਾਹੌਲ
ਕੌਣ,
ਬਹੁਤ
ਆ।
ਕਿਹੜੇ, ਕਿ- ਕਿਹਨੂੰ ਕਿਹਨੂੰ ਪਸੰਦ ਕਰ ਰਹੇ ਹੋ ਇਸ ਟਾਈਮ?
ਵਧੀਆ। ਅਸੀਂ ਆਏ ਪੰਜੇ ਨੂੰ।
ਏ
ਪੰਜੇ ਨੂੰ ਕਿਉਂ? ਕਾਰਨ ਕੀ ਆ?
ਪੰਜੇ ਕੰਮ ਕੀਤੇ ਸਾਡੇ,
ਅੱਛਾ,
ਨਹੀਂ, ਸਾਡੇ ਕੰਮ ਕੀਤੇ, ਕੰਮ
ਕੰਮ ਕੀਤੇ ਪੂਰੇ ਕੀਤੇ, ਦਸ ਸਾਲ ਕੰਮ ਕੀਤੇ ਆ।
ਅੱਜ ਨਹੀਂ ਕੀਤੇ।
ਪਹਿਲਾਂ ਤੋਂ ਕਰਦੇ ਆਏ।
ਪੰਜਾਹ ਸਾਲ ਤੇ ਜ- ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਲੈ ਕੇ ਅੱਜ ਤੱਕ ਕੋਈ ਵੀ ਕਮੀ ਦਸ ਕਾਂਗਰਸ ਨੇ ਛੱਡੀ ਹੋਵੇ ਤਾਂ।
ਹਾਂ। ਤੇ ਜਿਹੜਾ ਪਿਛਲੀ ਵਾਰ ਆਮ ਆਦਮੀ ਪਾਰਟੀ ਕਹਿੰਦੀ ਸੀਗੀ ਕਿ ਅਸੀਂ
ਇਹ ਜਿੱਦਾਂ ਪਾਈ ਨਾ ਆਮ ਆਦਮੀ, ਜਿੱਦਾਂ ਵੋਟਾਂ ਪਾਈਆਂ ਉਦਾਂ ਹੀ ਰੋਂਦੇ।
ਉਹ ਛੱਡ ਗੱਲਾਂ,
ਕੀ, ਤੁਸੀਂ ਕੀ ਕਹਿੰਦੇ ਹੋ?
ਵੋਟਾਂ ਪਾਈਆਂ ਉਦਾਂ ਹੀ ਰੋਂਦੇ।
ਹਾਂ
ਉਧਰ ਹੀ ਡੋਣ ਡਏ ਆ। ਕੀ ਕੀਤਾ ਦੱਸ, ਤੂੰ ਦੱਸ ਦੇ ਕਿਹੜਾ, ਤੂੰ ਕੀ ਕਰਾਇਆ ਦੱਸ ਪਹਿਲਾਂ ਮੈਨੂੰ,
ਜਿੱਦਾਂ ਪਾਈਆਂ ਮੇਰੇ ਕੋਲ ਹੁਣ ਤੋਂ ਲੈ ਕੇ ਕੱਲ ਤੱਕ,
ਹਾਂ
ਕੀ ਕਰਾਇਆ ਦੱਸ,
ਹੁਣ ਤੋਂ ਲੈ
ਹਾਂ।
ਕੀ ਕਰਾਇਆ ਕੋਈ ਦੱਸ,
ਕੇ ਕੱਲ ਤੱਕ ਮੇਰੇ ਕੋਲ ਪੁੱਛਣਾ ਜੋ ਪੁੱਛਣਾ ਈ।
ਨਹੀਂ, ਉਹ ਕਹਿੰਦੇ ਕਹਿੰਦੇ ਸੀ ਬੜਾ ਕੁਝ ਚੇਂਜ ਕੀਤਾ।
ਧਿਆਨ ਨਾਲ। ਕੀ ਕੀਤਾ ਦੱਸ ਨੂੰ, ਕੀ ਕੀ ਕੀਤਾ ਦੱਸ ਦੇ ਮੈਨੂੰ, ਦੱਸ ਤੂੰ ਦੱਸ ਦੇ, ਦੱਸ ਦੇ ਕੀ ਕੀਤਾ।
ਇੱਕ ਵੀ ਕੰਮ ਦੱਸ ਦੇਣ ਤੇ ਸਾਨੂੰ ਦੱਸ ਦੇ।
ਉਹ ਕਹਿੰਦੇ ਬੱਤੀ ਦੇ ਬਿੱਲ ਮਾਫ ਕੀਤੇ।
ਉਹ ਬੱਤੀ ਨੂੰ ਅੱਗ ਲਾ, ਬੱਤੀ ਖਾਣੀ ਯਾਰ, ਬੱਤੀ ਨੂੰ ਧੂਆ ਮਾਰ ਬੱਤੀ ਦਾ ਯਾਰ।
ਉਹਦਾ ਅੱਗੇ ਮੈਂ ਉਹਦਾ ਅੱਗੇ ਮਾਫੀ, ਉਹਦੇ ਅੱਗੇ ਵੀ ਮਾਫ, ਦਸ ਸਾਲ ਹੋ ਗਏ ਆ, ਉਹਦੇ ਅੱਗੇ ਵੀ ਮਾਫੀ।
ਹਾਂ ਤੇ
ਕਣਕ ਤੂੰ ਆਹ ਕਣਕ ਰੱਖ ਕੇ ਜਦੋਂ ਹੀ ਬਣੀ ਆ।
ਹਾਂ
ਨਹੀਂ ਨਹੀਂ, ਜੋ ਮੇਰੀ ਗੱਲ ਤੋਂ ਮਾੜੇ ਲੋਕਾਂ ਨੂੰ ਕਣਕ ਤੇ ਦਾਲ ਹੀ।
ਹਾਂਜੀ ਹਾਂ
ਉਹ ਵੀ ਖੋਈ, ਉਹ ਵੀ ਖੋਈ ਆ।
ਕਾਂਗਰਸ ਦੇ ਰਾਜ ਤੇ ਬਲ ਦੇ ਰਾਜ ਲੋਕਾਂ ਨੇ ਗਲੀਆਂ 'ਚ ਦਾਲਾਂ ਵਾਲ ਰੁੜਦੀਆਂ ਰਹੀਆਂ, ਛੋਲੇ ਦਾਲਾਂ। ਤੂੰ ਮੈਨੂੰ ਦੱਸ, ਕੋਈ ਬੰਦਾ ਇਥੋਂ ਸੌ ਬੰਦਾ ਉਦੋਂ ਤੱਕ ਬਾਂਹ ਕਣਕ ਨੂੰ ਮਿਲੀ ਕਣਕ ਮਿਲੀ ਆ?
ਹਾਂ ਹਾਂ। ਨਹੀਂ, ਕਹਿੰਦੇ ਘਟ ਗਈ ਹੁਣ, ਕਹਿੰਦੇ ਘਟ ਗਈ, ਪੰਜ ਕਿਲੋ ਦੀ ਮਿਲਣੀ ਸ਼ੁਰੂ ਹੋ ਗਈ।
ਇਹਨਾਂ ਪੁੱਛ ਕੇ ਨੂੰ ਮਿਲੀ ਆ?
ਉਹ ਵੀ ਉਹ ਖਾਈ ਤੇ ਆ।
ਉਹ ਪੰਜ ਕਿਲੋ ਕਿੱਥੇ ਮਿਲ ਰਹੀ ਆ? ਸੈਂਟਰ ਦੀ ਆਉਣ ਦੀ ਪੰਜ ਕਿਲੋ ਮਿਲਣ ਡਈ ਆ,
ਇਹ
ਪੰਜ ਕਿਲੋ ਸੈਂਟਰ ਦੀ ਆਉਂਦੀ ਹੈ, ਆਪ ਨੇ ਮਤਲਬ ਕੁਛ ਨਹੀਂ।
ਹੋਰ ਕਿਹਦੀ ਆਉਂਦੀ? ਕੋਈ ਦੱਸ, ਕੋਈ ਆ ਕੇ ਉੱਤੇ ਹੀ ਨੇ ਬੰਦੇ ਤੂੰ ਆਖਦੇ, ਅਸੀਂ ਸਾਰੇ ਬੰਦੇ ਪੁੱਛ ਕੇ ਨੂੰ ਮਿਲੀ ਆ?
ਨਹੀਂ ਮਿਲੀ। ਕੀ ਲੱਗਦਾ ਕਿ ਫਿਰ ਲੋਕ ਚੇਂਜ ਵੇਖਣਗੇ ਅੱਜ ਸਰ?
ਵੇਖੋ ਤੇਰੇ ਸਾਹਮਣੇ ਆ, ਤੂੰ ਇਕੱਠ ਵੇਖਿਆ ਨੀ ਤੂੰ?
ਹਾਂ।
ਗੱਲ ਕੋਈ ਕਿ ਇੱਥੇ ਬੱਚਾ ਬੱਚਾ ਆਉਂਦਾ।
ਚਾਰ ਜੂਨ, ਚਾਰ ਜੂਨ ਦੀ, ਚਾਰ ਜੂਨ ਦੀ ਤੈਨੂੰ ਆਪੇ ਪਤਾ ਲੱਗ ਜੂ ਕੀ ਬਣਨਾ।
ਭਾਜੀ, ਤੁਸੀਂ ਕੀ ਸਮਝਦੇ ਹੋ, ਕਿਸ ਤਰ੍ਹਾਂ ਦਾ ਐਨਾਲਿਸਿਸ ਨਜ਼ਰ ਆ ਰਿਹਾ ਇਸ ਜਗ੍ਹਾ ਦੇ ਉੱਤੇ, ਔਰ ਖਾਸ ਤੌਰ ਤੇ ਰਾਇਸੰਸੀ ਹਲਕਾ ਹਮੇਸ਼ਾ ਹੀ ਅਲੱਗ ਹੀ ਅ, ਨਜ਼ਰ ਆਉਂਦਾ ਹੈ, ਇਸ ਵਾਰ ਕਿਹਨੂੰ ਅ, ਲੋਕੀ ਚੁਣ ਰਹੇ ਆ?
ਇਹ ਵੀਰ ਜੀ, ਇਹ ਕਾਂਗਰਸ ਦੇ ਹੱਕ 'ਚ ਜਾਏਗਾ।
ਕਾਂਗਰਸ ਜਿੱਤੇਗਾ।
ਹਾਂਜੀ ਹਾਂਜੀ।
ਕੀ ਅ, ਲੱਗਦਾ ਹੈ ਕਿ ਆਮ ਆਦਮੀ ਪਾਰਟੀ ਤੋਂ ਲੋਕ ਖਫਾ ਨੇ ਇਸ ਵਾਰ?
ਉਹ ਵੀਰ ਜੀ, ਦੋ ਢਾਈ ਸਾਲ ਦੇ ਵਿੱਚ ਕੰਮ ਦੇ ਕੋਈ ਖਾਸ ਹੋਏ ਨਹੀਂ ਪਿੰਡਾਂ ਦੇ ਵਿੱਚ। ਖਾਸ ਕਰ ਜੇ ਪਿੰਡਾਂ ਦੀ ਗੱਲ ਕਰੀਏ ਨਾ, ਪਿੰਡਾਂ 'ਚ ਕੋਈ ਕੰਮ ਨਹੀਂ ਹੋਏ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ।
ਹਾਂ
ਇੱਕ ਵੀ ਡਿਵੈਲਪਮੈਂਟ ਦਾ ਕੰਮ ਦੱਸ ਦੇਣ ਪਿੰਡਾਂ ਦੇ ਵਿੱਚ ਹੋਇਆ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ।
ਹੂੰ ਧਾਰੀਵਾਲ ਸਾਹਿਬ ਕਹਿੰਦੇ ਕਿ ਮੈਂ ਤੇ ਲੋਕਾਂ ਦੀ ਰਮਜ ਨੂੰ ਪਛਾਣਦਾ ਵਾਂ, ਲੋਕਾਂ ਦੇ ਵਿੱਚ ਰਹਿਣਾ ਹੈ। ਕੀ ਲੱਗਦਾ ਫਿਰ ਉਹ ਜੋ ਹਵਾਈ ਗੱਲਾਂ ਹੀ ਨੇ ਜਿਹੜੀਆਂ?
ਕਦੀ ਵੇਖਿਆ ਹੀ ਨਹੀਂਗਾ ਉਹ।
ਉਹ ਹਵਾਈ ਗੱਲਾਂ ਨੇ, ਤੁਸੀਂ ਗਰਾਊਂਡ ਤੇ ਜਾ ਕੇ ਵੇਖੋ ਨਾ, ਪਿੰਡਾਂ 'ਚ ਜਾ ਕੇ ਵੇਖੋ ਵੀ ਪਿੰਡ 'ਚ ਕਿਸੇ ਦਾ ਕੋਈ ਕੰਮ ਹੋਇਆ।
ਹੂੰ ਹੂੰ
ਦੋ ਸਵਾ ਦੋ ਸਾਲ ਸਰਕਾਰ ਨੂੰ ਹੋ ਗਿਆ, ਕੋਈ ਕੰਮ ਨਹੀਂ ਪਿੰਡਾਂ ਦੇ ਵਿੱਚ ਹੋਣ ਡਿਆ।
ਹੂੰ
ਬਾਕੀ ਇਹ ਹੈਗੀਆਂ ਨੇ ਜਿਹੜੀਆਂ ਸਾਡੀਆਂ ਹੁਣ ਵੋਟਾਂ ਨੇ, ਇਹ ਹੈਗੀਆਂ ਨੇ ਬੀਜੇਪੀ ਦੇ ਅਗੇਂਸਟ, ਸਿੱਧੀ ਜੀ ਗੱਲ ਆ, ਕਿਉਂਕਿ ਜ਼ਿਆਦਾਤਰ ਪਿੰਡਾਂ ਦੇ ਲੋਕ ਨੇ ਕਿਸਾਨ ਪੱਖੀ ਲੋਕ ਨੇ, ਜ਼ਿਮੀਂਦਾਰ ਲੋਕ ਨੇ, ਉਹਨਾਂ ਦੇ ਮਨ 'ਚ ਨਿਰਾਸ਼ਾ ਆ ਵੀ ਜਿਹੜਾ ਮੋਦੀ ਸਰਕਾਰ ਨੇ ਮਤਲਬ ਕਿਸਾਨਾਂ ਨਾਲ ਜਿਹੜਾ ਧੱਕਾ ਕੀਤਾ, ਉਹਦੇ ਵਿਰੋਧ ਕਰਕੇ
ਹੂੰ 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 ਹੂੰ
ਭਾਵੇਂ ਉਹ ਕੋਈ ਆਮ ਪਾਰਟੀ ਦਾ ਵਰਕਰ ਹੋਊਗਾ, ਭਾਵੇਂ ਉਹ ਅਕਾਲੀ ਦਲ ਦਾ ਵਰਕਰ ਆ, ਪਰ ਐਤਕਾਂ ਜਿਹੜੀ ਵੋਟ ਆ ਨਾ, ਉਹ ਕਾਂਗਰਸ ਨੂੰ ਤਾਂ ਜਾਣੀ ਆ ਬੀਜੇਪੀ ਦੇ ਵਿਰੋਧ ਕਰਕੇ।
ਹੂੰ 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 ਲੇਕਿਨ ਲੱਗਦਾ ਕਿ ਜਿਹੜੀ ਪਿੱਛੇ ਦੋ ਦਿਨ ਪਹਿਲਾਂ ਜਿਹੜੀ ਗੋਲੀ ਚੱਲੀ ਹੈ, ਉਹ ਵੀ ਇੰਪੈਕਟ ਪੈਂਦਾ, ਕਿਉਂਕਿ ਉਹ ਕਹਿੰਦੇ ਨੇ ਕੁਲਦੀਪ ਸਿੰਘ ਧਾਰੀਵਾਲ ਦੇ ਰਿਸ਼ਤੇਦਾਰ ਨੇ ਜਿਹੜੇ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ। ਕੀ ਲੱਗਦਾ ਫਰਕ ਪਊਗਾ ਇਸ
ਵੀਰ ਜੀ, ਮੈਨੂੰ ਉਸ ਮੈਟਰ ਬਾਰੇ ਨਹੀਂ ਪਤਾ।
ਅਜਨਾਲੇ ਜਿਹੜੀ ਕਹਿੰਦੇ ਗੋਲੀ ਚੱਲੀ ਹੈ?
ਨਹੀਂ, ਉਹ ਮੈਟਰ ਬਾਰੇ ਮੈਨੂੰ ਨਹੀਂ, ਹਾਂ ਮੈਨੂੰ।
ਨਹੀਂ ਪਤਾ। ਕੀ ਲੱਗਦਾ ਗੁੰਡਾਗਰਦੀ ਘਟਤੀ ਘਟੀ ਹੈ ਕਿ ਵਧੀ ਆ?
ਵੀਰ ਜੀ, ਗੁੰਡਾਗਰਦੀ ਤੇ ਸੇਮ ਹੀ ਆ ਚੱਲਣ ਡਿਆ ਕੰਮ, ਜਿੱਦਾਂ ਅੱਗੇ ਚੱਲਦਾ ਹੈ, ਠੀਕ ਨਹੀਂ ਆ ਗੁੰਡਾ।
ਹਾਂ, ਚੱਲਦਾ ਹੈ ਉਹ ਤੇ। ਹੂੰ ਬਾਪੂ ਜੀ, ਤੁਸੀਂ ਵਾਹਵਾ ਲੰਮਾ ਚਿਰ ਰਾਜਨੀਤੀ ਵੇਖੀ ਹੋਈ, ਕਦੀ ਵੇਖਿਆ ਸੀ ਇਸ ਤਰ੍ਹਾਂ ਦੇ ਰਾਜਨੀਤਿਕ ਲੀਡਰ?
ਨਾ, ਕਿਸੇ ਨਹੀਂ ਵੇਖਿਆ।
ਹੂੰ
ਸਾਡਾ ਕੋਈ ਇੱਥੇ ਕੋਈ ਗੱਲਬਾਤ ਨਹੀਂ ਆ। ਹੁਣ ਗੁੱਦਾ ਵਾ ਜਿਹੜੀ ਹੈ ਨਾ ਮੁੰਡਾ ਪਾਰਟੀ, ਇਹਨੇ ਬੇੜਾ ਗਰਕ ਕਰ ਦਿੱਤਾ।
ਹੂੰ ਤੇ ਕੁਲਦੀਪ ਸਿੰਘ ਧਾਰੀਵਾਲ ਤੇ ਕਹਿੰਦੇ ਮੈਂ ਬੜਾ ਕੰਮ ਕਰਾ ਰਿਹਾ ਜੀ।
ਉਹਨੇ ਕੱਖ ਨਹੀਂ ਕੀਤਾ, ਉਹਨੇ ਬੰਦੇ ਮਰਵਾਏ ਨੇ, ਉਹਨੇ ਕੱਖ ਨਹੀਂ ਕੀਤਾ, ਪਰਚੇ ਕਰਾਏ ਨੇ,
ਹਾਂ, ਉਹ ਤੇ ਕਹਿੰਦੇ ਇਹ ਆਮ ਲੋਕ ਆ, ਆਮ ਲੋਕਾਂ ਦੇ ਵਿੱਚ ਸੀਗੇ।
ਜਾਂ ਜਾਣ ਝੂਠ ਮਾਰਦਾ। ਸਾਡੇ ਕਾ ਇਹ ਤੱਕ ਇੱਥੇ ਵੇਖੇ ਨਹੀਂ। ਹਾਂ, ਤੇ
ਤੇ ਬਦਲਾਵ ਤੁਸੀਂ ਸੋਚਦੇ ਬਦਲਾਵ ਹੋਇਆ ਕੁਝ?
ਅਸੀਂ ਪਾਉਣੀ ਹੈ ਕਾਂਗਰਸ ਨੂੰ ਤੇ
ਕਾਂਗਰਸ ਮਰ ਗਈ, ਸ਼ੁਰੂ ਤੋਂ ਕਾਂਗਰਸੀ ਹੋ ਗਏ।
ਹਾਂ, ਅਸੀਂ ਮੁੱਢ ਹੀ ਆ, ਪੁੱਛ ਲੈ ਸਰਪੰਚ ਸਾਡਾ ਲਾਗੇ।
ਹਾਂ
ਅਸੀਂ ਪਾਉਣੀ ਕਾਂਗਰਸ ਨੂੰ, ਜਿੱਥੇ ਮਰਜ਼ੀ ਤੋਂ ਕੋਈ ਤੁਰਿਆ ਫਿਰੇ, ਸਾਨੂੰ ਕੋਈ ਦੁੱਖ ਨਹੀਂਗਾ।
ਹਾਂ ਤੇ ਜਿਹੜਾ ਕਹਿੰਦੇ ਆ ਕਿ ਉਹ ਆਟਾ ਮਰ ਗਈ, ਰਾਸ਼ਨ ਮਿਲਣਾ ਸ਼ੁਰੂ ਹੋ ਗਿਆ, ਘਰ ਘਰ ਰਾਸ਼ਨ।
ਹਾਂ, ਉਹ ਪੰਜ ਕਿਲੋ ਆ ਗਿਆ, ਉਹ ਪੰਜ ਕਿਲੋ ਆ ਗਿਆ, ਉਦੋਂ ਤੀਹ ਕਿਲੋ ਸੀ ਆ ਨਾ, ਪੰਜ ਕਿਲੋ ਹੀ ਰਹਿ ਗਿਆ ਹੁਣ, ਦਸ ਦਸ ਕਿਲੋ ਤਾਂ ਹੁਣ ਦਿੱਤਾ ਨਾ।
ਹਾਂ, ਤੇ ਕਾਂਗਰਸ ਟਾਈਮ ਤੇ ਕਿੰਨਾ ਸੀ? ਮਤਲਬ ਕਿ ਪੱਚੀ ਕਿਲੋ ਕੱਟਤਾ। ਹਾਂ ਹਾਂ
ਸਾਨੂੰ ਕੋਈ ਫਾਇਦਾ ਨਹੀਂ ਗਾ। ਇਹ
ਗੁੰਡਾਗਰਦੀ ਘਟੀ ਕਿ ਵਧੀ ਆ?
ਵੱਧ ਗਈ ਹੈ, ਵੱਧ ਗਈ ਹੈ।
ਵੱਧ ਗਈ ਹੈ। ਸਰਪੰਚ ਸਾਹਿਬ, ਇੱਕ ਗੱਲ ਮੈਨੂੰ ਹੋਰ ਦੱਸੋ ਤੁਹਾਡੇ ਪਿੰਡ ਦੇ, ਕਿਉਂਕਿ ਕਹਿੰਦੇ ਸਰਪੰਚ ਨੂੰ ਜ਼ਿਆਦਾ ਪਤਾ ਹੁੰਦਾ ਕਿ ਪਿੰਡ ਦਾ ਹਾਲਾਤ ਕਿਸ ਤਰ੍ਹਾਂ ਦੇ ਆ। ਪਿੰਡ 'ਚ ਕਿੰਨਾ ਕੁ ਵਿਕਾਸ ਹੋਇਆ ਉਸ ਤੋਂ ਬਾਅਦ ਢਾਈਆਂ ਸਾਲਾਂ ਦੇ ਵਿੱਚ?
ਵੀਰ ਜੀ, ਜਿਹੜਾ ਵਿਕਾਸ ਹੋਇਆ ਨਾ, ਹੋਇਆ ਸੁੱਖ ਸਰਕਾਰੀਆ ਜੀ ਦੇ ਸਮੇਂ।
ਹੂੰ ਹੂੰ
ਕਾਂਗਰਸ ਸਰਕਾਰ ਨੇ, ਸਰਕਾਰੀਆ ਸਾਹਿਬ ਨੇ ਪਿੰਡਾਂ 'ਚ ਬਹੁਤ ਵਿਕਾਸ ਕਰਾਇਆ।
ਹੂੰ
ਹੁਣ ਜਿਵੇਂ ਤੁਹਾਨੂੰ ਪਤਾ ਵੀ ਜਿਹੜੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਸੀ, ਉਹਦੇ ਉਹਦੇ ਵਿੱਚ ਕਾਂਗਰਸ ਦੇ ਬਹੁਤ ਘੱਟ ਕੈਂਡੀਡੇਟ ਜਿੱਤੇ, ਠੀਕ ਹੈ ਕਿ ਨਹੀਂ?
ਹੂੰ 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 ਹੂੰ
ਅੰਮ੍ਰਿਤਸਰ ਚੋਂ ਮੇਰੇ ਖਿਆਲ ਇਕੱਲੇ ਸੁੱਖ ਸਰਕਾਰੀਆ ਜਿਹੜੇ ਜਿੱਤੇ ਆ।
ਹੂੰ ਹੂੰ
ਕਿਉਂ ਜਿੱਤੇ ਆ? ਉਹਦਾ ਮੇਨ ਕਾਰਨ ਇਹ ਆ ਵੀ ਉਹਨਾਂ ਨੇ ਡਿਵੈਲਪਮੈਂਟ ਹੀ ਇੰਨੀ ਪਿੰਡਾਂ 'ਚ ਕਰਾਈ ਆ,
ਹੂੰ
ਲੋਕਾਂ ਨਾਲ ਪਿਆਰ ਆ।
ਹੂੰ
ਕਿਸੇ ਵੀ ਪਾਰਟੀ ਦਾ ਬੰਦਾ ਉਹਨਾਂ ਕੋਲ ਚੱਲ ਜੇ, ਉਹਨਾਂ ਕਦੇ ਕੰਮ ਤੋਂ ਨਾ ਨਹੀਂ ਕੀਤੀ।
ਹੂੰ
ਫਿਰ ਪਿੰਡਾਂ ਦਾ ਵਿਕਾਸ ਬਹੁਤ ਕਰਵਾਇਆ, ਹਮੇਸ਼ਾ ਹੀ ਹੱਸ ਕੇ ਖਿੜੇ ਮੱਥੇ ਮਿਲਦੇ।
ਹੂੰ
ਅੱਜ ਤੱਕ ਮੈਂ ਉਹਨਾਂ ਨੂੰ ਕਦੀ ਗੁੱਸੇ ਨਾਲ ਬੋਲਦੇ ਨਹੀਂ ਵੇਖਿਆ।
ਹੂੰ ਕੀ ਲੱਗਦਾ ਕਿ ਕੀ ਲੱਗਦਾ ਇਸ ਤਰ੍ਹਾਂ ਦਾ ਲੀਡਰ ਹੀ ਆਪਾਂ ਨੂੰ ਚਾਹੀਦਾ, ਜਿਸ ਤਰ੍ਹਾਂ ਦੇ ਅਸੀਂ ਜਿਵੇਂ ਕੁਲਦੀਪ ਸਿੰਘ ਧਾਰੀਵਾਲ ਇੱਕਦਮ ਹੀ ਅਗਰੈਸਿਵ ਹੋ ਜਾਂਦੇ, ਕੀ ਲੱਗਦਾ ਇਸ ਤਰ੍ਹਾਂ ਦਾ ਲੀਡਰ ਚਾਹੀਦਾ?
ਬਹੁਤ ਬਹੁਤ ਵਧੀਆ ਇਨਸਾਨ ਨੇ। ਜ਼ਰੂਰ, ਹਾਂਜੀ। ਸਰਕਾਰੀਆ ਸਾਹਿਬ ਨੂੰ ਤੁਸੀਂ ਵੀ, ਤੁਸੀਂ ਮੀਡੀਆ ਜੋ ਅੱਜ ਤੱਕ ਕਦੀ ਉਹਨਾਂ ਨੂੰ ਕਦੀ ਗੁੱਸੇ 'ਚ ਬੋਲਦੇ ਆ, ਕੋਈ ਗਲਤ ਸ਼ਬਦ ਬੋਲਦੇ ਆ, ਪੱਚੀ ਤੀਹ ਸਾਲ ਤੋਂ ਮਤਲਬ ਰਾਜਨੀਤੀ 'ਚ ਨੇ, ਅੱਜ ਤੱਕ ਉਹਨਾਂ ਨੂੰ ਮੈਂ ਕਦੀ ਟੀਵੀ ਤੇ ਜਾਂ ਮੀਡੀਆ ਜਾਂ ਆਮ ਪਬਲਿਕ 'ਚ ਕਦੇ ਬੋਲਦਾ ਇੱਦਾਂ ਨਹੀਂ ਸੁਣਿਆ, ਮਤਲਬ ਗਲਤ ਬੋਲਦੇ ਨਹੀਂ ਸੁਣਿਆ।
ਹੂੰ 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 ਤੇ ਦਾਣੇ ਦੂਣੇ ਚੁੱਕੇ ਗਏ ਐਤਕੀ? ਕਹਿੰਦੇ ਭ- ਭਗਵੰਤ ਮਾਨ ਸਾਹਿਬ ਕਹਿੰਦੇ ਸੀ ਦਾਣੇ ਬਾਅਦ ਚ ਜਾਣਗੇ ਤੇ ਪੈਸੇ ਪਹਿਲਾਂ ਅਕਾਊਂਟ ਚ ਆਉਣਗੇ।
ਵੀਰ ਜੀ, ਤੁਸੀਂ ਰੋਜ਼ ਵੇਂਦੇ ਜੋ ਕਿੰਨੀਆਂ ਮੰਡੀਆਂ ਨੇ, ਅਜੇ ਵੀ ਢੇਰ ਲੱਗੇ ਪਏ ਨੇ।
ਹੂੰ ਹੂੰ
ਹੁਣ ਥੋੜ੍ਹੇ ਦਿਨਾਂ ਨੂੰ ਝੋਨੇ ਦੀ ਮਤਲਬ ਸੀਜ਼ਨ ਆਉਣ ਵਾਲਾ ਤੇ ਅਜੇ ਮੈਂ ਮੰਡੀਆਂ 'ਚੋਂ ਕਣਕ ਨਹੀਂ ਚੁੱਕੀ ਗਈ।
ਆਉਣ ਵਾਲਾ।
ਇਹ ਸਰ- ਸਰਕਾਰ ਦੀ ਨਲਾਇਕੀ ਆ, ਕਮੀ ਆ ਵੀ ਕਣਕ ਕਿਉਂ ਨਹੀਂ ਚੁੱਕੀ ਗਈ।
ਹੂੰ ਹਾਂ ਹਾਂ
ਮੰਨ ਲਓ ਹੁਣ ਜਿਵੇਂ ਹੁਣ ਬਰਸਾਤ ਆ, ਬਰਸਾਤ ਰੁਕੀ ਆ, ਜੇਕਰ ਬਰਸਾਤ ਜ਼ਿਆਦਾ ਪੈ ਜਾਂਦੀ ਤੇ ਉਹਦੀ ਮੰਡੀਆਂ 'ਚ ਕਣਕ ਪਈ ਉਹ ਖਰਾਬ ਹੋਣੀ ਸੀ।
ਹੂੰ ਹੂੰ
ਉਹਦੇ ਨਾਲ ਜ਼ਿਮੀਂਦਾਰ ਦਾ, ਉਹਦੇ ਨਾਲ ਆੜ੍ਹਤੀ ਦਾ ਵੀ ਨੁਕਸਾਨ ਹੋਣਾ ਸੀ। ਜੇ ਆੜ੍ਹਤੀ ਦਾ ਨੁਕਸਾਨ ਹੋਊਗਾ, ਨਾਲ ਜ਼ਿਮੀਂਦਾਰ ਦਾ ਵੀ ਨੁਕਸਾਨ ਹੋਣਾ।
ਤੇ ਇੱਕ ਇੱਕ ਹੋਰ ਇੱਕ ਨਾਰਾ ਲਾਇਆ ਜਾਂਦਾ ਅਕਾਲੀ ਦਲ ਵੱਲੋਂ, ਕਹਿੰਦੇ ਵਿਕਾਸ ਪੁਰਸ਼ ਬੰਦੇ ਨੂੰ ਅਸੀਂ ਖਿਲਾਰਿਆ ਅਨਿਲ ਜੋਸ਼ੀ ਨੂੰ। ਉਹਦਾ ਲੱਗਦਾ ਪੰਜਾਬ ਅੰਮ੍ਰਿਤਸਰ ਦੇ ਵਿੱਚ ਕਿਤੇ ਇੰਪੈਕਟ ਨਜ਼ਰ ਆ ਰਿਹਾ?
ਵੀਰ ਜੀ, ਦੱਸਾਂ ਗੱਲ ਕੀ ਆ, ਅੰਮ੍ਰਿਤਸਰ ਦੇ ਵਿੱਚ ਸ਼ਹਿਰੀ ਹਲਕਿਆਂ 'ਚ ਥੋੜ੍ਹਾ ਬਹੁਤਾ ਹੋ ਸਕਦਾ, ਪਰ ਪੇਂਡੂ ਏਰੀਏ 'ਚ ਉਹਨਾਂ ਦਾ ਕੋਈ ਇੰਪੈਕਟ ਨਹੀਂ ਹੈਗਾ।
ਹੂੰ ਹੂੰ ਮਤਲਬ ਕਿ ਕਹਿਣ ਦਾ ਮਤਲਬ ਕਿ ਪਿੰਡ ਦੇ ਵਿੱਚ ਲੋਕ ਉਹਨਾਂ ਜਾਣ ਜਾਣਦੇ ਜਾਣਦੇ ਨਹੀਂ ਜਾਣਦੇ।
ਹਾਂ, ਨਹੀਂ ਨਹੀਂ ਜਾਣ ਜਾਣਦੇ ਨਹੀਂ, ਜਾਣਦੇ ਨਹੀਂ, ਬਿਲ ਬਿਲਕੁਲ ਨਹੀਂ ਜਾਣਦੇ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗੋ, ਤੁਸੀਂ ਹੋਰ ਮੈਨੂੰ ਇੱਕ ਗੱਲ ਦੱਸਿਓ, ਅ, ਜਦੋਂ ਤੁਸੀਂ ਪਹਿਲੋਂ ਕਣਕ ਲੈ ਕੇ ਜਾਂਦੇ ਸੀ ਤੇ ਉਦੋਂ ਪੈਸੇ ਆ ਜਾਂਦੇ ਸੀ ਖਾਤੇ 'ਚ ਮਿੰਟੋ ਮਿੰਟ ਕਿ ਉਦੋਂ ਵੀ ਸਮਾਂ ਲੱਗਦਾ ਸੀ?
ਉਦੋਂ ਉਦੋਂ ਆੜ੍ਹਤੀ ਦਿੰਦੇ ਹਨ, ਉਦੋਂ ਆੜ੍ਹਤੀ ਦਿੰਦੇ ਹਨ, ਘਰ ਆਣ ਕੇ ਦੇ ਜਾਂਦੇ ਆ।
ਹੂੰ ਤੇ ਹੁਣ ਮਿਲਦੇ ਪੈਸੇ?
ਹੁਣ ਮਿਲਦੇ ਨੇ।
ਤੇ ਕਹਿੰਦੇ ਕਿ ਉਹ ਕਹਿੰਦੇ ਅਸੀਂ ਕਣਕ ਦੇ ਇੱਕ ਮਿੰਟ 'ਚ ਚੁੱਕ ਲੈਂਦੇ ਹਾਂ ਪੈਸੇ ਵੀ, ਕ- ਸਰਕਾਰ ਕਹਿੰਦੀ ਇੱਕਦਮ 'ਚ ਹੀ ਅ,
ਉਹ ਤੁਸੀਂ ਤੁਹਾਨੂੰ ਮੈਂ ਦੱਸਿਆ ਅੱਗੇ ਵਾਲਾ ਹੀ ਹਿਸਾਬ ਏ, ਇਹੀ ਗੱਲਾਂ ਨੇ, ਜਿਸ ਤਰ੍ਹਾਂ ਦੀਆਂ ਮਰਜ਼ੀ ਕਰ ਲਓ।
ਹੂੰ ਹੂੰ
ਹਾਂ, ਹੋਰ ਕੋਈ ਦੁੱਖ ਨਹੀਂ।
ਸੋ ਇਹ ਸਨ ਅੰਮ੍ਰਿਤਸਰ ਰਾਜਸੰਸੀ ਦੇ ਲੋਕ, ਜਿਨ੍ਹਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਤੋਂ ਲੋਕ ਕਾਫੀ ਖਫਾ ਜਿਹੜੇ ਨੇ ਉਹ ਅ, ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਬਦਲਾਵ ਦੇ ਨਾਂ ਤੇ ਮੰਗੀਆਂ ਗਈਆਂ ਵੋਟਾਂ ਹੁਣ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਨੂੰ ਅਲੱਗ ਬਦਲਾਵ ਜਿਹੜਾ ਹੈ ਸਰਕਾਰ ਨੂੰ ਦਿਖਾਉਂਦੇ ਹੋਏ ਨਜ਼ਰ ਆਉਣਗੇ। ਲੇਕਿਨ ਕਿਤੇ ਨਾ ਕਿਤੇ ਲੋਕ ਅਨਿਲ ਜੋਸ਼ੀ ਦਾ ਨਾਮ ਪਹਿਲੀ ਵਾਰ ਸੁਣ ਰਹੇ ਨੇ, ਦੂਸਰੇ ਪਾਸੇ ਤਰਨਜੀਤ ਸਿੰਘ ਸੰਧੂ ਦਾ ਨਾਮ ਪਹਿਲੀ ਵਾਰ ਸੁਣ ਰਹੇ ਨੇ ਅਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਸੁੱਖ ਸਰਕਾਰੀਆ ਵੱਲੋਂ ਬਹੁਤ ਸਾਰੇ ਲੋਕਾਂ ਦਾ ਜਿਹੜਾ ਹੈ ਉਹ ਕੰਮ ਜਿਹੜਾ ਹੈ ਉਹ ਕਰਵਾਇਆ ਜਾਂਦਾ ਹੈ, ਇਸ ਕਰਕੇ ਅਸੀਂ ਕਾਂਗਰਸ ਨੂੰ ਵੋਟ ਪਾ ਕੇ ਜਿਹੜੀ ਹੈ ਉਹ ਕਾਮਯਾਬ ਜਿਹੜਾ ਹੈ ਉਹ ਕੀਤਾ ਜਾਏਗਾ। ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਗੁਰਜੀਤ ਸਿੰਘ ਔਜਲਾ ਤੀਸਰੀ ਵਾਰ ਜਿਹੜਾ ਹੈ ਉਹ ਲੋਕ ਸਭਾ ਵਿੱਚ ਗਰਜਣਗੇ ਤੇ ਹੈਟ੍ਰਿਕ ਜਿਹੜੀ ਆ ਉਹ ਕਰਨਗੇ। ਦੂਸਰੇ ਪਾਸੇ ਉਹਨਾਂ ਦਾ ਕਹਿਣਾ ਕਿ ਜਿਹੜੇ ਪੈਸੇ ਉਹਨਾਂ ਨੂੰ ਮਿਲਦੇ ਸਨ ਜਾਂ ਕਣਕ ਜਿਹੜੀ ਮਿਲਦੀ ਸੀ, ਉਹ ਵੀ ਸਰਕਾਰ ਵੱਲੋਂ ਜਿਹੜੀ ਹੈ ਉਹ ਬੰਦ ਕਰਵਾ ਦਿੱਤੀ ਗਈ, ਜਿਸ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਨਿਰਾਸ਼ਾ ਜਿਹੜੀ ਆ ਉਹ ਪਾਈ ਜਾ ਰਹੀ ਹੈ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।